ਮੇਰਾ ਨਾ ਵੈਸੇ ਮੈਂ ਕੱਲ ਤੇ ਜਦੋਂ ਮੈਂ ਥੋੜਾ ਜਿਹਾ ਇੰਸਪਾਇਰ ਜਿਹਾ ਹੋ ਕੇ ਨਾ, ਕੱਲ ਤੁਸੀਂ ਕਹਿੰਦੇ ਵੀ ਚਲੋ ਠੀਕ ਹੈ ਵੀ ਇੱਕ ਫੰਡਾਮੈਂਟਲ ਤੌਰ ਤੇ ਸਟਾਕ ਲੈ ਲੈਂਦੇ ਆਪਾਂ।
ਜੀ।
ਤੇ ਕੱਲ ਮੈਂ ਤੁਹਾਨੂੰ ਪੁੱਛਿਆ ਵੀ ਬਾਈ ਕਰ ਲਈ ਵੀ ਡਿਪ ਹੋ ਜਾਂਦਾ ਆ, ਸ਼ਾਇਦ ਤੁਹਾਨੂੰ ਯਾਦ ਹੋਵੇ, ਕੱਲ ਹੀ ਗਿਆ ਸੀ ਮੈਂ।
ਜੀ ਜੀ ਜੀ।
ਅੱਜ ਮੈਂ ਐਮਾਜ਼ਨ ਤੇ ਬਾਈ ਕਰ ਲਏ, ਉਹ ਡਿਪ ਹੋ ਗਏ। ਵੈਸੇ ਮੈਂ ਨਾ ਵੈਸੇ ਮੈਂ ਉਹ ਘਬਰਾਉਣ ਦੀ ਤਾਂ ਗੱਲ ਕੋਈ ਨਹੀਂ ਹੁੰਦੀ। ਵੈਸੇ ਮੈਂ ਤੁਹਾਨੂੰ ਨਾ ਇੱਕ ਇੱਕ ਤੁਹਾਡੇ ਤੋਂ ਗੈਸ ਲੈਣਾ ਚਾਹੁੰਦਾ ਵੀ ਮੇਰੇ ਕੋਲ ਫੰਡਾਮੈਂਟਲੀ ਜਿਹੜੀ ਮੈਂ ਇਨਵੈਸਟਮੈਂਟ ਭਾਜੀ ਕੀਤੀ ਹੋਈ ਆ, ਜੇ ਤੁਸੀਂ ਗਾਈਡ ਕਰ ਸਕਦੇ ਹੋ, ਮੇਰੇ ਕੋਲ Amazon, Bitcoin, Nvidia ਤੇ ਇਸ ਤਰ੍ਹਾਂ ਦੇ ਸਾਰੇ ਸਟਾਕ ਚੱਕੇ ਨੇ ਵੀ ਨੈਸਡੈਕ ਦੇ, ਤੇ ਫੰਡਾਮੈਂਟਲੀ ਸਟਰੋਂਗ ਨੇ।
ਹੂੰ।
ਤੇ ਮੈਂ ਬਾਇੰਗ ਜਾਰੀ ਰੱਖਾਂ, ਥੋੜੀ ਥੋੜੀ ਬਾਇੰਗ ਕਰਦਾ ਰਹਾਂ ਇਹਨਾਂ ਵਿੱਚ। Bitcoin ਵੀ ਮੇਰੇ ਕੋਲ, ਮਤਲਬ ਮਤਲਬ ਵੀ ਮੈਂ ਜੇ ਮੇਰਾ ਪੋਰਟਫੋਲੀਓ ਸੱਠ ਸੌ ਆ ਤਾਂ ਸੱਠ ਚਾਲੀ ਪਰਸੈਂਟ Bitcoin ਵੀ Bitcoin ਹੀ ਪਿਆ ਮੇਰੇ ਕੋਲ।
ਜੀ।
ਤਾਂ ਮੈਂ ਬਾਇੰਗ ਕਰਦਾ ਰਹਾਂ ਇਹਨਾਂ ਵਿੱਚ, ਕੋਈ ਪ੍ਰੋਬਲਮ ਤਾਂ ਨਹੀਂ ਹੈਗੀ? ਮੈਂ ਫਿਰ ਵੀ ਬਾਇੰਗ ਕਰਨ ਦੀ ਮੂਡ 'ਚ, ਮੈਂ ਵੇਚਣ ਦੇ ਮੂਡ 'ਚ ਤਾਂ ਹੈ ਨਹੀਂ ਹਲੇ ਪੰਜ ਚਾਰ ਸਾਲ ਤੱਕ, ਕਿ ਮੈਂ ਬਾਇੰਗ ਕਰਦਾ ਰਹਾਂ ਹੌਲੀ ਹੌਲੀ, ਇੱਕੋ ਦਮ ਨਹੀਂ, ਹੌਲੀ ਹੌਲੀ।
ਜੀ।
ਤੇ ਸੈਕਿੰਡ ਮੇਰਾ ਕੁਐਸਚਨ ਇਹ ਸੀਗਾ ਵੀ ਚਲੋ ਮੈਂ ਤੁਹਾਨੂੰ ਤੁਹਾਡੇ ਪ੍ਰੋਗਰਾਮ ਨੂੰ ਫੋਲੋ ਕਰਦਾ ਆ, ਕਿਆ ਏਟੀ ਵੱਡੀ ਜਿਵੇਂ ਹੁਣ ਕਹਿੰਦੇ ਵੀ ਇੱਕ ਸੌ ਚਾਰ ਪਰਸੈਂਟ ਦਾ ਟੈਰਿਫ ਲਾਉਣਾ ਲਾ ਦੇਣਾ ਕੱਲ ਜਾਂ ਲੱਗਣਾ ਨਹੀਂ, ਮੈਨੂੰ ਇਹਦੇ ਬਾਰੇ ਖਬਰ ਪਤਾ ਨਹੀਂ ਬਈ ਲੱਗਣਾ ਕਿ ਨਹੀਂ ਲਾਉਣਾ ਹੈਗਾ। ਮਤਲਬ ਏਡੀ ਵੱਡੀ ਮਾਰਕੀਟ ਇੱਕ ਇੱਕ ਛੋਟੀ ਗੱਲ ਦੇ ਉੱਪਰ ਹਿੱਲ ਸਕਦੀ ਹੈ ਕਿ ਇਹ ਜੀ? ਕਿਉਂਕਿ ਆਪਾਂ ਤਾਂ ਸੋਚਦੇ ਆ ਰਹੇ ਵੀ ਯੂਐਸ ਮਾਰਕੀਟ ਫੰਡਾਮੈਂਟਲ ਤੇ ਚੱਲਦੀ ਹੈ, ਵੀ ਇੱਕ ਪ੍ਰੋਫਿਟ ਐਂਡ ਲਾਸ ਤੇ ਚੱਲਦੀ ਆ ਜਾਂ ਫਿਰ ਕਿਵੇਂ ਚੱਲਦੀ ਹੈ। ਕਿਆ ਇੱਕ ਨਿਊਜ਼ ਨਾਲ ਹਿੱਲ ਸਕਦੀ ਹੈ ਮਾਰਕੀਟ? ਇੰਨਾ ਕੁਝ ਹੋ ਸਕਦਾ ਹੈ? ਇਹਦੇ ਪਿੱਛੇ ਰੀਜ਼ਨ ਕੀ ਹੋ ਸਕਦਾ ਜੇ ਹਿੱਲ ਵੀ ਹਿੱਲਦੀ ਵੀ ਹੈ ਇਹ? ਕਿਆ ਇਹ ਗਲਤ ਗੱਲ ਹੈ ਕਿ ਚੰਗੀ ਗੱਲ ਹੈ ਜੀ?
ਕੀ ਕਹਿਣਾ ਚਾਹੋਗੇ ਅ, ਸੋਹੀ ਭਾਜੀ ਇਸ ਦੇ ਉੱਤੇ?
ਦੇਖੋ, ਮਾਰਕੀਟ ਜਿਹੜੀ ਹੈਗੀ ਆ,
ਭਾਜੀ, ਆਫਲਾਈਨ ਸੁਣ ਲਓਗੇ ਜੀ?
ਹਾਂਜੀ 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 ਹਾਂਜੀ।
ਓਕੇ, thank you ਭਾਜੀ।
ਸਪੈਸ਼ਲੀ ਭਾਜੀ ਹੁਣੀ ਜਿਹੜੀ Bitcoin ਦੀ ਗੱਲ ਕੀਤੀ ਆ, ਮੈਂ ਸਾਰਿਆਂ ਨੂੰ ਤਕਰੀਬਨ ਪਤਾ, ਮੈਂ ਜਦ ਦਾ ਪਹਿਲਾਂ ਇਨਵੈਸਟਮੈਂਟ ਕਰਦਾ। I am not an invest a Bitcoin fan and I don't invest in Bitcoin, but I do follow Bitcoin stocks. ਜਿਹੜੇ Bitcoin ਜਿਹੜੇ ਸਟਾਕ ਮੋਸਟਲੀ ਫੋਲੋ ਕਰਦਾ। Bitcoin ਦੀ ਕੀ ਆ, ਇਹਦੇ ਵਿੱਚ ਐਸੈਟ ਕੋਈ ਨਹੀਂ ਹੈਗੀ, ਇਹ ਸਿਰਫ ਸਪਲਾਈ ਐਂਡ ਡਿਮਾਂਡ ਤੇ ਚੱਲ ਰਿਹਾ। So I try to stay away ਜਿਹੜੀਆਂ Bitcoin ਤੋਂ as far as I can, because ਇਹਦੇ ਮੇਰੇ ਖਿਆਲ ਵਾਰਨ ਬਫੇਟ ਵੀ Bitcoin ਜਾਂ ਚਾਰਲੀ ਮੰਗਰ ਨੇ ਵੀ ਕਮੈਂਟਸ ਕੀਤੀਆਂ ਸੀ ਇਹਦੇ ਉੱਪਰ। ਕਹਿੰਦਾ ਸੀ, it's not an asset, it's not an investment, this is perfect, it's just speculation ਲੋਕ ਕਰ ਰਹੇ ਹੈਗੇ ਆ। ਤਾਂ ਐਟ the end game ਜਿਹੜੀ ਹੈਗੀ, ਚਾਰਲੀ ਮੰਗਰ ਨੇ ਇਹ ਵੀ ਕਹੀ ਸੀਗੀ, people gonna get hurt in investing in uh, Bitcoin. I don't know what's going to happen at the end. I, I do believe in Charlie Munger was very good investor. ਉਹਦੀ ਐਡਵਾਈਸ ਆਪਾਂ ਸੁਣਦੇ ਹੈਗੇ ਆ।
ਜੀ।
Uh, so I personally, I'm not a big fan of uh, Bitcoin. I think there's a better investments out there that can give you more money, better money.
ਜੀ।
But uh, again, I, I I'm not gonna tell anybody to invest in Bitcoin because I'm not buying Bitcoin.
ਜੀ, ਸੋ ਹਰਪ੍ਰੀਤ ਭਾਈ, ਤੁਹਾਡਾ ਇਸ ਤੇ ਕੀ ਟੇਕ ਰਹੇਗਾ?
ਭਾਜੀ ਅ, ਹਾਂਜੀ ਭਾਜੀ, ਸੋ ਸੇਮ ਭਾਜੀ, ਮੇਰਾ ਨਾ ਤਾਂ ਮੇਰੀ ਕੋਈ ਵੀ ਇਨਵੈਸਟ Investment ਜਿਹੜੀ ਆ ਪਰਸਨਲੀ ਵੀ ਅ, ਕਿਸੇ ਵੀ ਕ੍ਰਿਪਟੋ ਦੇ ਵਿੱਚ, ਮੈਂ ਇਕੱਲਾ Bitcoin ਨਹੀਂ, ਕਿਸੇ ਵੀ ਕ੍ਰਿਪਟੋ ਦੇ ਵਿੱਚ। ਸੋ ਐਕਚੁਅਲੀ ਕੀ ਹੈ ਨਾ ਕਿ ਜਿੱਦਾਂ ਭਾਜੀ ਨੇ ਵੀ ਕਿਹਾ, ਵਾਰਨ ਬਫੇਟ ਜਾਂ ਚਾਰਲੀ ਮੰਗਰ, ਬਰਕਸ਼ਾਇਰ ਹੈਥਵੇ ਦੇ ਜਿਹੜੇ ਮਾਲਕ ਨੇ, ਤਾਂ ਇਹ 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 Bitcoin ਦੇ ਵਿੱਚ ਜਿਹੜਾ ਹੈ ਨਾ ਕਿ ਅਸੀਂ ਇਹ ਦੇਖਦੇ ਹਾਂ ਕਿ ਕੋਈ ਵੀ ਚੀਜ਼ ਦੇ ਵਿੱਚ ਇਨਵੈਸਟ ਕਰਨ ਤੋਂ ਪਹਿਲਾਂ ਕਿ ਉਹ ਉਹ ਚੀਜ਼ ਕਰਦੀ ਕੀ ਆ। ਜੇ ਅਸੀਂ ਐਪਲ ਦੇ ਵਿੱਚ ਇਨਵੈਸਟ ਕਰ ਰਹੇ ਹਾਂ ਤਾਂ ਐਪਲ ਆਪਦੇ ਫੋਨ ਵੇਚ ਰਿਹਾ, ਲੈਪਟਾਪ ਵੇਚ ਰਿਹਾ, ਉਹਦੀ ਸਰਵਿਸਿਜ਼ ਨੇ। ਜੇ ਅਸੀਂ ਕੋਕਾ ਕੋਲਾ 'ਚ ਇਨਵੈਸਟ ਕਰਦੇ ਹਾਂ ਤਾਂ ਉਹ ਕੋਕਾ ਕੋਲਾ ਵੇਚ ਰਿਹਾ, ਜਾਂ ਕੋਈ ਵੀ ਚੀਜ਼ ਆ। ਜੇ ਤੁਸੀਂ ਜੇ ਮੈਟਾ ਦੇ ਵਿੱਚ ਕਰਦੇ ਹੋ ਤਾਂ ਮੈਟਾ ਦਾ ਆਪਾਂ Instagram use ਕਰਦੇ ਹਾਂ, ਆਪਾਂ WhatsApp use ਕਰਦੇ ਹਾਂ, Facebook, ਉਹ ਸਾਰਾ ਕੁਛ ਮੈਟਾ ਦਾ। ਸੋ ਇਹ ਚੀਜ਼ ਦਾ ਕਰਕੇ ਅਸੀਂ ਜੇ ਇਹ ਕਹੀਏ ਕਿ Bitcoin ਦੇ ਵਿੱਚ, Bitcoin 'ਚ ਸਾਨੂੰ ਇਹ ਨਹੀਂ ਹਜੇ ਤੱਕ ਇਹਦੇ 'ਚ ਨਾ ਮੈਂ ਇਹ ਅਸੀਂ ਮੈਂ ਤੇ ਭਾਜੀ ਹਮੇਸ਼ਾ ਇਹੀ ਕਹਿੰਦੇ ਹੁੰਦੇ ਹਾਂ ਕਿ we are open to get the knowledge. ਅਸੀਂ ਕਦੇ ਵੀ ਇਹ ਨਹੀਂ ਕਵਾਂਗੇ ਕਿ ਜੋ ਅਸੀਂ ਕਹਿੰਦੇ ਹਾਂ ਕਿ ਉਹ ਦੁਨੀਆ ਦਾ ਅੰਤਰੀਵ ਸੱਚ ਆ।
ਜੀ।
ਵੀ ਜੇ ਕਿਸੇ ਨੂੰ ਇਹ ਚੀਜ਼ ਦੀ ਨੌਲੇਜ ਹੈ ਤਾਂ we are open to learn ਕਿ Bitcoin ਕਰਦਾ ਕੀ ਆ, ਕਿ ਉਹਦੇ 'ਚ ਕੀ ਕੀ ਚੀਜ਼ ਹੁੰਦੀ ਆ, ਕੀ ਉਹ ਵੇਚਦੇ ਆ ਕਿ ਉਹ ਕੋਈ ਸਰਵਿਸ ਪ੍ਰੋਵਾਈਡ ਕਰਦੇ ਆ।
ਜੀ। ਜੀ।
ਜੇ ਉਹ ਸਿਰਫ ਸਪਲਾਈ ਐਂਡ ਡਿਮਾਂਡ ਦੇ ਉੱਪਰ ਚੱਲਦਾ ਕਿ ਜੇ ਉਹਦੀ ਡਿਮਾਂਡ ਵੱਧ ਗਈ ਤਾਂ ਉੱਪਰ ਚਲਾ ਗਿਆ, ਜੇ ਸਪਲਾਈ ਵੱਧ ਗਈ ਤਾਂ ਉਹ ਥੱਲੇ ਆ ਗਿਆ, ਜੇ ਸਿਰਫ ਇਸੇ ਚੀਜ਼ ਦੇ ਉੱਪਰ ਚੱਲਦਾ ਤਾਂ ਅਸੀਂ ਉਹ ਚੀਜ਼ ਦੇ ਵਿੱਚ ਮੈਂ ਮੈਂ ਪਰਸਨਲੀ ਇਹ ਚੀਜ਼ ਦੇ ਵਿੱਚ ਇਨਵੈਸਟ ਨਹੀਂ ਕਰਨਾ ਚਾਹੂੰਗਾ। ਤੇ ਜਿਹੜੀ ਵਾਰਨ ਬਫੇਟ ਦੀ ਵੀ ਆ, ਉਹ ਈਵਨ ਗੋਲਡ ਦੇ ਵਿੱਚ ਵੀ ਨਹੀਂ ਇਨਵੈਸਟ ਕਰਨਾ ਚਾਹੁੰਦਾ। ਉਹ ਕਹਿੰਦਾ ਕਿ ਜਿਹੜੀ ਚੀਜ਼ 'ਚ ਮੈਂ ਇਨਵੈਸਟ ਕਰਾਂ ਉਹਦਾ ਪ੍ਰਾਈਸ ਵੀ ਵਧੇ ਤੇ ਉੱਦਾਂ ਵੀ ਉਹ ਚੀਜ਼ ਵਧੇ। ਕਹਿੰਦਾ ਜੇ ਦੁਨੀਆ ਦਾ ਸਾਰੇ ਦੁਨੀਆ ਦਾ ਗੋਲਡ ਜਿਹੜਾ ਉਹ ਪਿਘਲਾ ਕੇ ਇੱਕ ਤੁਸੀਂ ਵੱਡੀ ਇੱਟ ਬਣਾ ਲਓਗੇ, ਜੋ ਜੋ ਬਹੁਤ ਵੱਡੀ ਚਲੋ ਬਣ ਜੂਗੀ, ਕਹਿੰਦਾ ਉਹਨੇ ਪਈ ਪਈ ਨੇ ਨਹੀਂ ਵਧਣਾ ਗਾ। ਕਹਿੰਦਾ ਮੈਨੂੰ ਉਹ ਜਿਹੀ ਚੀਜ਼ ਚਾਹੀਦੀ ਹੈ ਵੀ ਜਿਹਦਾ ਰੇਟ ਵੀ ਵਧੇ ਤੇ ਪਈ ਪਈ ਚੀਜ਼ ਵੀ ਵਧੇ। So we are not into into any crypto currency, ਤੇ ਅਸੀਂ ਕਿਸੇ ਨੂੰ ਭਾਜੀ ਰਿਕਮੈਂਡ ਵੀ ਨਹੀਂ ਕਰਦੇ ਕਿਉਂਕਿ ਉਹ ਚੀਜ਼ ਬਹੁਤ ਜ਼ਿਆਦਾ ਰਿਸਕੀ ਆ ਤੇ ਉਹਦੇ ਵਿੱਚ ਅਪ ਐਂਡ ਡਾਊਨ ਵੀ ਜਿਹੜੀ ਉਹ ਬਹੁਤ ਜ਼ਿਆਦਾ ਹੁੰਦੀ ਆ। ਇਲੋਨ ਮਸਕ ਨੇ ਹੁਣੇ ਕੁਛ ਕਹਿਤਾ ਕਿ ਮੈਂ Bitcoin ਨਾਲ ਇੱਦਾਂ ਕਰੂੰਗਾ ਜਾਂ ਮੈਂ ਡੋਜ ਕੋਇਨ ਨਾਲ ਜਾਂ ਕਿਸੇ ਵੀ ਚੀਜ਼ ਨਾਲ, ਤਾਂ ਉਹ ਉੱਪਰ ਥੱਲੇ ਬਹੁਤ ਹੋ ਸਕਦਾ। ਸੋ ਅਸੀਂ ਜਿਹੜਾ ਹੈਗਾ ਕਿ ਅਸੀਂ ਉਹਦੀ ਫੰਡਾਮੈਂਟਲੀ ਵੀ ਚੈੱਕ ਕਰਦੇ ਹਾਂ, ਤਾਂ ਅਸੀਂ ਇਹ ਰਿਕਮੈਂਡ।
ਜੀ।